ਮੈਂ ਚਾਹੁੰਦਾ ਕਿ ਟੈਕਨੀਕਲੀ ਥੋੜ੍ਹੀਆਂ ਜਿਹੀਆਂ ਗੱਲਾਂ ਸਾਨੂੰ ਸਮਝਾਓ ਕਿ ਤੁਸੀਂ ਪੰਜਾਬ ਹੁਣ ਪਿੱਛੇ ਜੇ ਜਾ ਕੇ ਆਏ ਹੋ, ਬਹੁਤ ਸਾਰੀਆਂ ਪ੍ਰੋਬਲਮਸ ਅਸੀਂ ਇਹ ਫੇਸ ਕਰ ਰਹੇ ਹਾਂ ਬਿਜ਼ਨਸ ਪੁਆਇੰਟ ਆਫ View ਤੋਂ ਕਿ ਸਿੰਗਲ ਵਿੰਡੋ ਸਿਸਟਮ ਨਹੀਂ ਹੈ, ਧੱਕੇ ਬਹੁਤ ਖਾਣੇ ਪੈਂਦੇ ਹੈ, ਪਟਵਾਰੀਆਂ ਕੋਲੇ ਫਰਦਾਂ ਕਢਾਉਣ ਵਾਸਤੇ ਸਾਨੂੰ ਚੀਕ ਨਿਕਲ ਜਾਂਦੀ ਹੈ ਸਾਡੀ, with due respect to all the patwaris and tehsildars.
ਬਿਲਕੁਲ ਜੀ।
ਕੰਮ ਦਾ ਜਿਹੜਾ ਡਾਕੂਮੈਂਟੇਸ਼ਨ ਦਾ ਫਰਕ ਦੁਬਈ ਦਾ ਤੇ ਸਾਡਾ ਉੱਥੇ ਕਿੰਨਾ ਕੁ ਹੈ, ਔਰ ਇਹਨੂੰ ਥੋੜਾ ਲੰਬਾ ਐਕਸਪਲੇਨ ਕਰੋ ਤੁਸੀਂ।
ਜੀ, ਜ਼ਮੀਨ ਆਸਮਾਨ ਦਾ ਫਰਕ ਹੈਗਾ ਪੰਜਾਬ ਦੇ ਜਾਂ ਫਿਰ ਇੰਡੀਆ ਦੇ ਸਿਸਟਮ ਔਰ ਦੁਬਈ ਦੇ ਸਿਸਟਮ 'ਚ। ਮੈਂ ਆਪਣੀ ਐਗਜ਼ਾਮਪਲ ਦੇਵਾਂਗੀ। ਮੈਂ ਖੁਦ ਵੀ ਪ੍ਰਾਪਰਟੀ ਖਰੀਦੀ ਸੀਗੀ ਕੁਝ ਸਾਲ ਪਹਿਲੇ, ਇੱਕ 2013 'ਚ ਪ੍ਰਾਪਰਟੀ ਖਰੀਦੀ ਸੀਗੀ ਜ਼ੀਰਕਪੁਰ, ਡਿਵੈਲਪਰ ਦਾ ਨਾਮ ਨਹੀਂ ਲਵਾਂਗੀ। 8 ਸਾਲ ਬਾਅਦ ਮੇਰੀ ਪ੍ਰਾਪਰਟੀ ਡਿਲੀਵਰ ਹੋਈ ਸੀਗੀ। ਆਫ ਪਲਾਨ ਖਰੀਦੀ ਸੀ ਕਹਿ ਕੇ 2 ਸਾਲ, 8 ਸਾਲ ਬਾਅਦ ਡਿਲੀਵਰ ਹੋਈ। ਚਲੋ ਕੋਈ ਗੱਲ ਨਹੀਂ, ਬਟ ਪੇਪਰ ਵਰਕ ਲਈ ਮੈਨੂੰ 6 ਵਾਰ ਇੱਥੋਂ ਦੁਬਈ ਤੋਂ ਇੰਡੀਆ ਜਾਣਾ ਪਿਆ ਉਹ 7 ਸਾਲਾਂ 'ਚ, ਸਿਰਫ ਪੇਪਰ ਵਰਕ ਲਈ। ਆਨਲਾਈਨ ਪੇਪਰ ਵਰਕ ਨਹੀਂ ਹੈਗਾ। ਇੱਥੇ ਕੀ ਹੈ ਨਾ, ਇੱਥੇ ਸਭ ਕੁਝ ਆਨਲਾਈਨ ਹੈ, ਸਿਸਟਮੈਟਿਕ ਹੈਗਾ। ਤੁਸੀਂ ਜੇ ਇਲੈਕਟ੍ਰੀਸਿਟੀ ਦਾ ਬਿੱਲ ਪੇ ਕਰਨਾ ਜਾਂ ਮੀਟਰ ਲਵਾਉਣਾ ਹੈਗਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਐਪ ਹੈ ਇੱਥੇ ਇੱਕ ਦੇਵਾ ਕਰਕੇ, ਦੇਵਾ ਐਪ 'ਤੇ ਤੁਸੀਂ 2000 ਦਰਹਮ ਦਾ ਡਿਪੋਜ਼ਿਟ ਪੇ ਕਰੋ, ਉਹ ਤੁਹਾਨੂੰ 24 ਘੰਟਿਆਂ ਦੇ ਅੰਦਰ ਆ ਕੇ ਤੁਹਾਡੇ ਘਰੇ ਮੀਟਰ ਲਾ ਕੇ ਚਲੇ ਜਾਂਦੇ ਆ।
ਕੋਈ ਰਿਸ਼ਵਤ ਨਹੀਂ ਦੇਣੀ ਪੈਂਦੀ?
ਕੁਛ ਰਿਸ਼ਵਤ, ਇੱਥੇ ਰਿਸ਼ਵਤ ਨਾਮ ਹੀ ਨਹੀਂ ਹੈਗਾ। ਰਿਸ਼ਵਤ ਡਿਕਸ਼ਨਰੀ 'ਚ ਵਰਡ ਹੀ ਨਹੀਂ ਹੈਗਾ ਦੁਬਈ ਦੇ ਵਿੱਚ।
ਮਤਲਬ ਕਿਸੇ ਜੇਈ ਦੀਆਂ, ਐਕਸੀਅਨ ਦੀਆਂ ਕੋਈ ਮਿੰਨਤਾਂ ਨਹੀਂ ਕਰਨੀਆਂ?
ਇੱਥੇ ਨਾ ਕੋਈ ਜੇਈ ਹੈ, <laughs> ਨਾ ਇੱਥੇ ਕੋਈ ਜੇਈ ਹੈ, ਨਾ ਇੱਥੇ ਕੋਈ ਪੀਐਮ ਹੈ, ਨਾ ਕੋਈ ਇੱਥੇ ਐਮਐਲਏ ਹੈ।
ਦਾਰੂ ਵੀ ਨਹੀਂ ਪਿਆਣੀ ਪੈਂਦੀ?
ਇੱਥੇ ਇੱਕ ਹੀ ਬੰਦਾ ਹੈਗਾ ਤੇ ਉਹਨੇ ਸਾਰਿਆਂ ਦੀ ਰੇਲ ਬਣਾਈ ਹੋਈ ਹੈ, ਟੂ ਬੀ ਓਨੈਸਟ।
ਹਾਂ।
ਉਹਨਾਂ ਨੇ ਸਾਰਿਆਂ ਨੂੰ ਨਾ ਸਾਨੂੰ ਇੱਦਾਂ ਸਿੱਧਾ ਕਰਕੇ ਰੱਖਿਆ ਹੋਇਆ। ਬਹੁਤ ਸਾਰੇ ਲੋਕੀ ਕਹਿੰਦੇ ਆ ਹਾਂ ਹਿਊਮਨ ਰਾਈਟਸ ਨਹੀਂ ਹੈਗੇ। ਜਿੰਨੇ ਮੈਂ ਕਹਿੰਦੀ ਹਾਂ, ਜਿੰਨੇ ਦੁਬਈ 'ਚ ਹਿਊਮਨ ਰਾਈਟਸ ਹੈਗੇ, ਓਨੇ ਦੁਨੀਆ 'ਚ ਕਿਤੇ ਹੋਰ ਹੈ ਹੀ ਨਹੀਂ ਗੇ।
ਹੂੰ।